Pehredar web TV ਦੇ ਸਮੂਹ ਦਰਸ਼ਕਾਂ ਨੂੰ Jaspal Singh Heran ਵੱਲੋਂ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਦਰਸ਼ਕ ਵੀਰੋ, ਜਿਸ ਤਰ੍ਹਾਂ ਅਸੀਂ ਰੋਜ਼ਾਨਾ ਰੋਜ਼ਾਨਾ ਦਾ ਉਹ ਮੁੱਦਾ ਜਿਹੜਾ ਪੰਥ ਦੇ ਭਵਿੱਖ ਨੂੰ ਲੈ ਕੇ, ਪੰਜਾਬ ਦੇ ਭਵਿੱਖ ਨੂੰ ਲੈ ਕੇ, ਕੌਮ ਦੀਆਂ ਸਮੱਸਿਆਵਾਂ ਨੂੰ ਲੈ ਕੇ ਜਿਹੜਾ ਮੁੱਦਾ ਰੋਜ਼ਾਨਾ ਚੜ੍ਹਦੇ ਸੂਰਜ ਉੱਭਰਦਾ, ਉਸ ਮੁੱਦੇ ਤੇ ਵਿਚਾਰ ਚਰਚਾ ਕਰਨ ਲਈ ਅਸੀਂ ਰੋਜ਼ਾਨਾ ਤੁਹਾਡੇ ਰੂਬਰੂ ਅੱਜ ਦਾ ਮੁੱਦਾ ਪ੍ਰੋਗਰਾਮ ਲੈ ਕੇ ਪੇਸ਼ ਹੁੰਦੇ ਹਾਂ ਤੇ ਵੱਖੋ ਵੱਖਰੇ ਖੇਤਰਾਂ ਦੇ ਮਾਹਰ, ਉੱਘੇ ਸਿੱਖ ਚਿੰਤਕ ਰੋਜ਼ਾਨਾ ਸਾਡੇ ਨਾਲ ਉਸ ਮੁੱਦੇ ਤੇ ਵਿਚਾਰ ਕਰਨ ਲਈ ਸਾਡੇ ਸਟੂਡੀਓ ਵਿੱਚ ਆਉਂਦੇ ਨੇ। ਅੱਜ ਦੇ ਮੁੱਦੇ ਤੇ ਸਾਡੇ ਨਾਲ ਵਿਚਾਰ ਚਰਚਾ ਕਰਨ ਲਈ ਸਰਦਾਰ ਬਲਵੰਤ ਸਿੰਘ ਜੀ ਮੀਨੀਆ, ਜਿਹੜੇ ਕਿ ਇੰਟਰਨੈਸ਼ਨਲ ਧਰਮ ਪ੍ਰਚਾਰ ਕੌਂਸਲ ਦੇ ਪ੍ਰਧਾਨ ਨੇ, ਉਹ ਅੱਜ ਸਾਡੇ ਸਟੂਡੀਓ ਵਿੱਚ ਆਏ ਨੇ। ਮੀਨੀਆ ਸਾਹਿਬ, ਤੁਹਾਨੂੰ ਜੀ ਆਇਆਂ ਨੂੰ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਮੀਨੀਆ ਸਾਹਿਬ, ਜਿਸ ਤਰ੍ਹਾਂ ਮੈਂ ਗੱਲ ਕੀਤੀ ਆ ਕਿ ਰੋਜ਼ਾਨਾ ਅਸੀਂ ਪਹਿਰੇਦਾਰ ਇਹ ਵੈਬ ਟੀਵੀ ਆ ਜਿਹੜਾ, ਇਹਦੇ ਤੇ ਤਾਂ ਕਿ ਕੌਮ ਆ ਜਿਹੜੀ ਉਹ ਉਹਨਾਂ ਮੁੱਦਿਆਂ ਨੂੰ ਲੈ ਕੇ ਸੁਚੇਤ ਹੋਵੇ ਜਿਹੜੇ ਰੋਜ਼ਾਨਾ ਆਏ ਦਿਨ ਕੌਮ ਨੂੰ ਜੋ ਦਰਪੇਸ਼ ਸਮੱਸਿਆਵਾਂ ਨੇ ਉਹਨਾਂ ਦੇ ਨਾਲ ਜੁੜੇ ਹੋਏ ਮੁੱਦੇ ਨੇ, ਤਾਂ ਕਿ ਹਰ ਸਿੱਖ ਆ ਜਿਹੜਾ ਘੱਟੋ ਘੱਟ ਇਹਨਾਂ ਮੁੱਦਿਆਂ ਬਾਰੇ ਚੇਤੰਨ ਹੋਵੇ। ਸੋ ਅੱਜ ਅਸੀਂ ਜਿਸ ਮੁੱਦੇ ਤੇ ਤੁਹਾਡੇ ਨਾਲ ਵਿਚਾਰ ਚਰਚਾ ਕਰਨੀ ਚਾਹੁੰਦੇ ਹਾਂ, ਉਹ ਮੁੱਦਾ ਸਿੱਖ ਲੀਡਰਸ਼ਿਪ ਨਾਲ ਜੁੜਿਆ ਹੋਇਆ ਕਿ ਸਿੱਖਾਂ ਨੂੰ ਸਮਰੱਥ ਲੀਡਰਸ਼ਿਪ ਦੀ ਲੋੜ ਆ। ਭਾਵੇਂ ਕਿ ਕੁਦਰਤ ਦੀ ਗੱਲ ਇਹ ਆ ਕਿ ਕੱਲ੍ਹ ਤੋਂ ਉਹ ਦਿਨ ਸ਼ੁਰੂ ਹੋ ਰਹੇ ਨੇ ਜਿਨ੍ਹਾਂ ਦਿਨਾਂ 'ਚ ਕੌਮ ਦਾ ਇੱਕ ਬਹੁਤ ਵੱਡਾ ਇਮਤਿਹਾਨ ਲਿਆ ਗਿਆ ਸੀ। ਮੇਰੀ ਮੁਰਾਦ ਆ ਕਿ ਵੱਡਾ ਘੱਲੂਘਾਰਾ, ਉਹਦਾ ਜਿਹੜਾ ਪੰਦਰਵਾੜਾ ਵਾ ਉਹ ਕੱਲ੍ਹ ਤੋਂ ਸ਼ੁਰੂ ਹੋ ਰਿਹਾ। ਸੋ ਇਹਨਾਂ ਦਿਨਾਂ ਦੇ ਵਿੱਚ ਸਿੱਖ ਲੀਡਰਸ਼ਿਪ ਦੀ, ਕਿਉਂਕਿ ਇੱਕ ਉਹ ਲੀਡਰਸ਼ਿਪ ਸੀ ਜਿਹਨੇ ਉਸ ਵੱਡੇ ਘੱਲੂਘਾਰੇ ਦਾ ਸਾਹਮਣਾ ਕੀਤਾ, ਉਸ ਦੇ ਬਾਵਜੂਦ ਇੱਕ ਦਿਨ ਅੱਧੀ ਕੌਮ ਸ਼ਹੀਦ ਹੋਣ ਦੇ ਬਾਵਜੂਦ 4 ਮਹੀਨਿਆਂ ਬਾਅਦ ਕੌਮ ਨੇ ਫਿਰ ਸਰਹੰਦ ਤੇ ਜਾ ਕੇ ਕਬਜ਼ਾ ਕੀਤਾ। ਸੋ ਉਹ ਉਸ ਵੇਲੇ ਦੀ ਸਮਰੱਥ ਲੀਡਰਸ਼ਿਪ ਸੀ ਜਿਹਨੇ ਕਿ ਕੌਮ ਨੂੰ ਕਿਸ ਹਾਲਾਤਾਂ ਤੋਂ ਕਿੰਨਾ ਹਾਲਾਤਾਂ ਤੱਕ ਪਹੁੰਚਾਇਆ ਤੇ ਕੌਮ ਦੀ ਕਿੰਨਾ ਹਾਲਾਤਾਂ ਦੇ ਵਿੱਚ ਅਗਵਾਈ ਕੀਤੀ। ਤੇ ਦੂਸਰੇ ਪਾਸੇ ਅੱਜ ਦਾ ਸਮਾਂ, ਜਦੋਂ ਅਸੀਂ ਹਰ ਪਾਸੇ ਇਹ ਦੇਖ ਰਹੇ ਹਾਂ ਕਿ ਕੌਮ ਦੀ ਹੋਂਦ ਤੇ ਵੀ ਖਤਰਾ ਵਾ, ਕੌਮ ਤੇ ਬਾਹਰੀ ਤਾਕਤਾਂ ਵੀ ਹਮਲੇ ਕਰ ਰਹੀਆਂ ਨੇ, ਕੌਮ ਦੇ ਅੰਦਰ ਵੀ ਲੋੜ ਤੋਂ ਵੱਧ ਫੁੱਟ ਆ, ਜਿਹੜੇ ਸਾਡੇ ਸਿੱਖੀ ਸਿਧਾਂਤ ਨੇ ਉਹ ਲੋਪ ਹੋ ਰਹੇ ਨੇ, ਸਿੱਖੀ ਤੇ ਬ੍ਰਾਹਮਣਵਾਦ ਦਾ ਰੰਗ ਚੜ੍ਹ ਰਿਹਾ। ਸੋ ਇਹਨਾਂ ਹਾਲਾਤਾਂ 'ਚ ਤੁਹਾਡੇ ਅਨੁਸਾਰ ਜਿਹੜੀ ਸਾਡੀ ਸਮਰੱਥ ਲੀਡਰਸ਼ਿਪ ਆ ਸਿੱਖਾਂ ਦੀ, ਉਹ ਕਿਵੇਂ ਪੈਦਾ ਹੋਊਗੀ, ਉਹਦੇ ਬਾਰੇ ਮੈਂ ਤੁਹਾਡੇ ਤੋਂ ਜ਼ਰੂਰ ਜਾਣਨਾ ਚਾਹੂੰਗਾ।
ਪਹਿਲਾਂ ਮੈਂ ਸਾਰੀਆਂ ਸੰਗਤਾਂ ਨੂੰ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਮੈਂ ਜਸਪਾਲ ਸਿੰਘ ਜੀ ਹੇਰਾਂ ਦਾ ਬਹੁਤ ਬਹੁਤ ਧੰਨਵਾਦ ਕਰਦਾ ਜਿਨ੍ਹਾਂ ਨੇ ਕੌਮ ਨੂੰ ਬਹੁਤ ਹੀ ਸੁਚੱਜੀ ਅਗਵਾਈ ਦਿੱਤੀ ਹੈ ਔਰ ਪਹਿਰੇਦਾਰ ਅਖਬਾਰ ਕੱਢ ਕੇ ਲੋਕਾਂ ਨੂੰ ਧਰਮ ਬਾਰੇ ਚਾਨਣਾ ਪਾਈ ਹੈ। ਅੱਜ ਦਾ ਜੋ ਮੁੱਦਾ ਹੈ ਸਿੱਖ ਲੀਡਰਸ਼ਿਪ ਦਾ ਔਰ ਪੁਰਾਣੀ ਲੀਡਰਸ਼ਿਪ ਦਾ, ਪਹਿਲਾਂ ਇਹ ਹੁੰਦਾ ਸੀ ਕਿ ਉਹਨਾਂ ਦੇ ਅੰਦਰ ਧਰਮ ਕੁੱਟ-ਕੁੱਟ ਕੇ ਭਰਿਆ ਹੁੰਦਾ ਸੀ।
ਬਿਲਕੁਲ ਬਿਲਕੁਲ ਠੀਕ
ਅੱਜ ਅਸੀਂ ਜਜ਼ਬਾਤੀ ਹੋ ਕੇ ਚੱਲ ਪੈਂਦੇ ਹਾਂ, ਪਰ ਸਾਡੇ 'ਚ ਧਾਰਮਿਕ ਚੇਤਨਾ ਨਹੀਂ ਹੁੰਦੀ ਗੀ।
ਜੀ, ਠੀਕ ਹੈ।
ਜਿਵੇਂ ਲਿਖਿਆ, ਰਾਜ ਬਿਨਾਂ ਨਹੀਂ ਧਰਮ ਚੱਲੇ ਹੈ, ਧਰਮ ਬਿਨਾਂ ਸਭ ਦਲੇ ਮਲੇ ਹੈ।
ਧਰਮ ਬਿਨਾਂ ਸਭ ਦਲੇ ਮਲੇ ਹੈ।
ਸੋ ਸੁਚੱਜੀ ਅਗਵਾਈ ਦੀ ਲੋੜ ਹੈ। ਰਾਜ ਧਰਮ ਤੋਂ ਬਿਨਾਂ ਨਹੀਂ ਚੱਲ ਸਕਦਾ।
ਠੀਕ,
ਜੇ ਪਰਜਾ ਵੀ ਧਰਮ ਛੱਡ ਜਾਵੇ ਤੇ ਰਾਜੇ ਪਹਿਲਾਂ ਹੀ ਧਰਮ ਛੱਡ ਜਾਂਦੇ ਆ।
ਅੱਛਾ, ਬਿਲਕੁਲ ਬਿਲਕੁਲ ਠੀਕ ਹੈ,
ਜੇ ਦੁਨੀਆ ਪੱਧਰ ਤੇ ਦੇਖੀਏ ਤਾਂ ਜਿਹੜਾ ਕਾਮਰੇਡੀ ਸਿਸਟਮ ਸੀਗਾ ਉਹ ਧਰਮ ਰਹਿਤ ਸੀਗਾ ਔਰ ਟੁੱਟ ਗਿਆ ਉਹ।
ਬਿਲਕੁਲ ਠੀਕ, ਬਿਲਕੁਲ ਠੀਕ ਹੈ।
ਜਦੋਂ ਅਸੀਂ ਆਪਦੇ ਸਿੱਖ ਧਰਮ ਬਾਰੇ ਇੱਧਰ ਸੋਚਦੇ ਹਾਂ, ਪਹਿਲਾਂ ਸਿੱਖਾਂ ਨੇ ਸਰਬੱਤ ਖਾਲਸੇ ਕਰਨੇ, 17ਵੀਂ ਸਦੀ ਦੇ ਵਿੱਚ 65 ਜਥੇਬੰਦੀਆਂ ਬਣੀਆਂ।
ਜੀ ਜੀ ਜੀ,
ਉਹਨਾਂ ਨੂੰ ਜਥੇਬੰਦੀਆਂ ਨੂੰ ਇੱਕ ਸਰਬੱਤ ਖਾਲਸੇ ਰਾਹੀਂ ਇਕੱਠਾ ਕੀਤਾ ਗਿਆ ਔਰ 12 ਮਿਸਲਾਂ ਬਣੀਆਂ।
ਇਕੱਠਾ ਕੀਤਾ ਗਿਆ, ਬਿਲਕੁਲ ਜੀ,
12 ਮਿਸਲਾਂ ਤੋਂ ਫਿਰ ਦੋ ਦਲ ਬਣ ਗਏ, ਇੱਕ ਤੱਤ ਖਾਲਸਾ, ਇੱਕ ਤਰਨਾ ਦਲ।
ਬਿਲਕੁਲ ਬਿਲਕੁਲ, ਧਰਨਾ ਦਾ
ਸੋ ਉਦੋਂ ਸਾਰੀ ਕੌਮ ਦੇ ਜਿਹੜੇ ਨੁਮਾਇੰਦੇ ਹੁੰਦੇ ਸੀਗੇ ਜਥੇਬੰਦੀਆਂ ਦੇ, ਉਹ ਚਾਹੇ ਅਕਾਲ ਤਖਤ ਤੇ ਇਕੱਠੇ ਹੁੰਦੇ ਸੀ, ਚਾਹੇ ਉਹ ਜੰਗਲਾਂ ਦੇ ਵਿੱਚ ਇਕੱਠੇ ਹੁੰਦੇ ਸੀ, ਉਹਨੂੰ ਸਰਬੱਤ ਖਾਲਸਾ ਦਾ ਨਾਮ ਦਿੱਤਾ ਗਿਆ ਔਰ ਇੱਕ ਜਥੇਦਾਰ ਦੇ ਦਿੰਦੇ ਸੀ ਕੌਮ ਨੂੰ।
ਠੀਕ ਹੈ, ਠੀਕ ਹੈ ਜੀ, ਠੀਕ ਹੈ
ਉਹਦੇ ਵਿੱਚ ਜਿਹੜੇ ਗੁਰਮਤੇ ਪੈਦਾ ਹੁੰਦੇ ਸੀਗੇ, ਸਾਰੇ ਗੁਰਮਤੇ ਇਕੱਠੇ ਕਰਕੇ ਉਹਨਾਂ ਨੇ ਆਪੋ ਆਪਣੇ ਇਲਾਕਿਆਂ ਦੇ ਸੁਚੱਜੀ ਅਗਵਾਈ ਦੇਣ ਲਈ ਇੱਕ ਜਥੇਦਾਰ ਚੁਣਿਆ ਜਾਂਦਾ ਸੀਗਾ।
ਜੀ, ਠੀਕ ਹੈ
ਸੋ ਅੱਜ ਦਾ ਜਿਹੜਾ ਟਾਈਮ ਹੈ, ਅੱਜ ਜੇ ਦੇਖਿਆ ਜਾਵੇ ਤਾਂ ਸਾਨੂੰ ਤੋੜਨ ਦੇ ਲਈ ਅਕਾਲ ਤਖਤ ਦਾ ਨਾਮ ਵਰਤਿਆ ਜਾਂਦਾ, ਪਰ ਜਥੇਦਾਰ ਦੀ ਚੋਣ ਇੱਕ ਮੁਲਾਜ਼ਮ ਦੇ ਤੌਰ ਤੇ ਹੋ ਜਾਂਦੀ ਹੈ।
ਜੀ, ਠੀਕ ਹੈ, ਠੀਕ
ਉਹਨੂੰ ਕੌਮ ਦਾ ਜਥੇਦਾਰ ਨਹੀਂ ਸੀ ਕਹਿ ਸਕਦੇ, ਉਹ ਤਾਂ ਸਿਰਫ ਇੱਕ ਜਥੇਬੰਦੀ ਦਾ ਜਥੇਦਾਰ ਹੈ, ਜਿਹੜਾ ਕਿ ਅੱਜ ਉਹ ਜਿਹੜੀ ਅਕਾਲੀ ਦਲ ਸੀਗਾ, ਜਿਹੜਾ ਸਾਡੇ ਬਜ਼ੁਰਗਾਂ ਨੇ ਪੈਦਾ ਕੀਤਾ ਸੀ, ਅੱਜ ਉਹਦੇ ਉੱਤੇ ਕਬਜ਼ਾ ਜਿਹੜੇ, ਮੈਂ ਤਾਂ ਇੱਥੋਂ ਤੱਕ ਆਖੂੰਗਾ ਵੀ ਜਿਨ੍ਹਾਂ ਲੋਕਾਂ ਦੇ ਪੁਰਖਿਆਂ ਨੇ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਦੇ ਉੱਤੇ ਕਤਲਾਨਾ ਹਮਲਾ ਕੀਤਾ, ਜੈਤੋ ਦੇ ਮੋਰਚੇ ਦੇ ਵਿੱਚ ਉਹਨਾਂ ਨੇ ਖੂਹਾਂ ਤੇ ਪਾਣੀਆਂ 'ਚ ਤੇ ਲੰਗਰਾਂ 'ਚ ਜ਼ਹਿਰ ਪਾਈ, ਉਦੋਂ ਮੁੜ ਕੇ ਕੌਮ ਨੂੰ ਲੜਾਇਆ ਤੇ ਮਰਵਾਇਆ ਸੈਂਟਰ ਮੂਹਰੇ ਸੁੱਟ ਕੇ।
ਠੀਕ ਹੈ ਜੀ ਜੀ, ਬਿਲਕੁਲ ਬਿਲਕੁਲ ਜੀ
ਉਸ ਤੋਂ ਬਾਅਦ ਜਿਹੜੀ ਗੱਲ ਚੱਲੀ, ਉਹਨਾਂ ਨੇ ਕੌਮ ਦਾ ਸਾਰਾ ਭਵਿੱਖ ਹੀ ਹਨੇਰੇ ਵਿੱਚ ਸੁੱਟ ਦਿੱਤਾ।
ਜੀ, ਠੀਕ ਹੈ,
ਅੱਜ ਹਰ ਇੱਕ ਨੌਜਵਾਨ ਨਸ਼ਿਆਂ ਦਾ ਆਦੀ ਹੈ।
ਬਿਲਕੁਲ
ਜਿਵੇਂ ਕਹਿੰਦੇ ਤੂੰਬਾ ਨਹੀਂ ਵੱਜਦਾ ਤਾਰ ਬਿਨਾਂ ਤੇ ਨਸ਼ਾ ਨਹੀਂ ਵਿਕਦਾ ਸਰਕਾਰ ਬਿਨਾਂ।
ਹਾਂਜੀ, ਬਿਲਕੁਲ ਠੀਕ ਹੈ,
ਸੋ ਇਹਨੂੰ ਨਕਾਰਨ ਦੀ ਲੋੜ ਹੈ। ਜਿਹੜੇ ਸਾਡੇ ਲੋਕ ਹੈ ਉਹ ਧਰਮ ਤੋਂ ਬੜਾ ਪਿੱਛੇ ਹਟ ਗਏ ਆ। ਜਿਹੜਾ ਸਿੱਖ ਧਰਮ ਹੈ ਸਾਨੂੰ ਗੁਰੂ ਗ੍ਰੰਥ ਸਾਹਿਬ ਗੁਰੂ ਸਾਹਿਬ ਨੇ ਦਿੱਤਾ ਹੈ, ਇਹ ਉਹ ਪਰਮਾਤਮਾ ਦੇ ਨਿਯਮਾਂ ਦੀ ਅੱਖਰਾਂ ਵਿੱਚ ਵਿਆਖਿਆ।
ਬਿਲਕੁਲ ਠੀਕ, ਬਿਲਕੁਲ ਠੀਕ, ਬਿਲਕੁਲ
ਤੇ ਜਿਹੜਾ ਵਿਗਿਆਨ ਹੈ, ਉਹ ਇੱਕ ਪਰਮਾਤਮਾ ਦੇ ਨਿਯਮਾਂ ਦੀ ਖੋਜ, ਤੱਥਾਂ ਦੀ ਖੋਜ ਹੈ। ਪ੍ਰਸਿੱਧ ਵਿਗਿਆਨੀ ਅਲਬਰਟ ਆਇਨਸਟਾਈਨ ਨੇ ਕਿਹਾ ਵੀ ਧਰਮ ਬਿਨਾਂ ਵਿਗਿਆਨ ਅੰਨ੍ਹਾ ਤੇ ਵਿਗਿਆਨ ਬਿਨਾਂ ਧਰਮ ਲੰਗੜਾ।
ਠੀਕ ਹੈ, ਠੀਕ ਹੈ,
ਅੱਜ ਜਿਹੜੇ ਸਾਡੇ ਲੋਕ ਹੈ ਉਹ ਧਰਮ ਤੋਂ ਬੜਾ ਪਿੱਛੇ ਹਟ ਚੁੱਕੇ ਹੈ।
ਠੀਕ ਹੈ,
ਜੇ ਅਸੀਂ ਰਾਜਨੀਤਿਕ ਤੌਰ 'ਤੇ ਕੋਈ ਸੇਧ ਲੈਣੀ ਹੈ ਜਾਂ ਧਾਰਮਿਕ ਤੌਰ 'ਤੇ ਜਾਂ ਆਰਥਿਕ ਤੌਰ 'ਤੇ ਕੋਈ ਸੇਧ ਲੈਣੀ ਹੈ, ਇਹ ਅਸੀਂ ਗੁਰੂ ਗ੍ਰੰਥ ਸਾਹਿਬ 'ਚੋਂ ਲੈ ਸਕਦੇ ਹਾਂ ਅਤੇ ਹਰ ਬੰਦਾ ਧਰਮੀ ਹੋ ਸਕਦਾ। ਗੁਰੂ ਸਾਹਿਬ ਨੇ ਇੱਕ ਧਰਮ ਦਾ ਸਾਨੂੰ ਸਿਧਾਂਤ ਦਿੱਤਾ ਵੀ ਪਰਮਾਤਮਾ ਇੱਕ ਸ਼ਕਤੀ ਹੈ, ਕੋਟ ਬ੍ਰਹਿਮੰਡ ਕੋ ਠਾਕੁਰ ਸੁਆਮੀ ਸਰਬ ਜੀਆਂ ਕਾ ਦਾਤਾ ਰੇ। ਉਹ ਤਾਂ ਕਰੋੜਾਂ ਬ੍ਰਹਿਮੰਡਾਂ ਦੇ ਵਿੱਚ ਹੈ ਜਿਹੜੀ ਕਰੋੜਾਂ ਬ੍ਰਹਿਮੰਡਾਂ ਚਲਾ ਰਹੀ ਹੈ। ਜੋ ਬ੍ਰਹਿਮੰਡ ਖੰਡ ਸੋ ਜਾਣੋ, ਜੋ ਬ੍ਰਹਿਮੰਡ ਦੇ ਵਿੱਚ ਵੀ ਵਾਪਰ ਰਿਹਾ ਉਹੀ ਸਾਡੇ ਸਰੀਰ ਦੇ ਵਿੱਚ ਵਾਪਰ ਰਿਹਾ। ਬ੍ਰਹਿਮੰਡ ਹੈ ਊਰਜਾ ਅਤੇ ਪੁੰਜ ਤੋਂ ਬਣਿਆ ਅਤੇ ਸਾਡਾ ਸਰੀਰ ਹੈ ਉਹ ਵੀ ਊਰਜਾ ਅਤੇ ਪੁੰਜ ਤੋਂ ਬਣਿਆ। ਸੋ ਪਰਮਾਤਮਾ ਦਾ ਹੀ ਰੂਪ ਬੰਦਾ ਬਣਿਆ। ਸੋ ਇਹਨੂੰ ਇੱਕ ਜਿਹੜਾ ਦਿਮਾਗ ਦਿੱਤਾ ਗਿਆ ਆਮ ਪ੍ਰਾਣੀਆਂ ਨਾਲੋਂ ਵੱਖਰਾ, ਜਿਹੜਾ ਪਰਮਾਤਮਾ ਦੇ ਨਿਯਮਾਂ ਦੀ ਖੋਜ ਕਰਦਾ ਹੈ। ਪਰ ਅੱਜ ਅਸੀਂ ਇੱਥੇ ਧਰਮਾਂ ਦੇ ਤੌਰ 'ਤੇ ਬੜਾ ਲੜਾਈ ਝਗੜੇ ਸ਼ੁਰੂ ਕਰ ਲਏ ਆ।
ਠੀਕ ਹੈ।
ਜੇ ਮੈਂ ਦੇਖਦਾ ਕਿਤੇ ਧਰਮ ਦੀ ਗੱਲ ਦੇ ਵਿੱਚ ਗੁਰੂ ਸਾਹਿਬ ਨੇ ਇੱਕ ਸਿਧਾਂਤ ਦਿੱਤਾ ਸੀ, ਉਹ ਸਿਧਾਂਤ 'ਤੇ ਹਰ ਇੱਕ ਆਦਮੀ ਨੇ ਪਹਿਰਾ ਦਿੱਤਾ। ਜਿਵੇਂ ਭਾਈ ਮਤੀ ਦਾਸ ਜੀ ਬ੍ਰਾਹਮਣ ਹੋਏ ਨੇ, ਪੰਡਿਤ ਕਿਰਪਾ ਰਾਮ ਦੱਤ ਬ੍ਰਾਹਮਣ ਹੋਏ ਨੇ, 11 ਭੱਟ ਉਹ ਵੀ ਬ੍ਰਾਹਮਣ ਹੋਏ ਆ, ਉਹਨਾਂ ਦੀ ਵੀ ਕੁਰਬਾਨੀ ਹੈ। ਪਰ ਜਿਹੜੇ ਵਿਦੇਸ਼ੀ ਹਿੰਦੂ ਆ ਉਹਨਾਂ ਨੇ ਆ ਕੇ ਉਹਨਾਂ ਨੂੰ ਦੱਬ ਲਿਆ। ਸਾਡੇ ਭਾਰਤੀ ਹਿੰਦੂ ਬੜੇ ਵਧੀਆ ਨੇ। ਇਸ ਤਰ੍ਹਾਂ ਮੁਗਲਾਂ ਦੇ ਵਿੱਚੋਂ ਜਿਹੜੇ ਆ ਉਹਨਾਂ ਦੀਆਂ ਕੁਰਬਾਨੀਆਂ ਬੜੀਆਂ ਤਕੜੀਆਂ, ਉਹਨਾਂ ਨੇ ਇੱਕ ਸਿਧਾਂਤ 'ਤੇ ਪਹਿਰਾ ਦਿੱਤਾ। ਅੱਜ ਅਸੀਂ ਆਪਣਾ ਸਿਧਾਂਤ ਛੱਡ ਚੁੱਕੇ ਹਾਂ, ਅਸੀਂ ਸਿਧਾਂਤ ਤੋਂ ਬੜਾ ਦੂਰ ਚਲੇ ਜਾ ਚੁੱਕੇ ਹਾਂ। ਜਿਵੇਂ ਵਿਗਿਆਨ ਦਾ ਮੱਤ ਹੈ ਵੀ ਜਿਹੋ ਜਿਹੇ ਲੋਕ ਉਹੋ ਜਿਹੇ ਰਾਜੇ। ਸੋ ਅੱਜ ਸਾਡੇ ਜਿਹੜੇ ਲੋਕ ਹੈ ਉਹ ਵੀ ਧਰਮ ਤੋਂ ਪਿੱਛੇ ਹਟ ਕੇ ਝੂਠ ਦਾ ਸਹਾਰਾ ਲੈ ਰਹੇ ਨੇ, ਸਿਰਫ ਕੇਵਲ ਮਾਇਆ ਦੀ ਦੌੜ ਲੱਗੀ ਹੋਈ ਹੈ।
ਸੋ ਮੀਨੀਆ ਸਾਹਿਬ, ਜਿਸ ਤਰ੍ਹਾਂ ਤੁਸੀਂ ਗੱਲ ਕੀਤੀ ਆ ਕਿ ਪੁਰਾਤਨ ਸਮੇਂ 'ਚ ਭਾਵੇਂ ਉਦੋਂ 12 ਮਿਸਲਾਂ ਸੀ, 65 ਜਥੇਬੰਦੀਆਂ ਸੀ, ਪਰੰਤੂ ਜਦੋਂ ਉਹ ਸਾਲ 'ਚ ਦੋ ਵਾਰ ਵਿਸਾਖੀ ਤੇ ਤੇ ਦੀਵਾਲੀ ਤੇ ਜਦੋਂ ਸਰਬੱਤ ਖਾਲਸਾ ਦੇ ਰੂਪ 'ਚ ਸ੍ਰੀ ਦਰਬਾਰ ਸਾਹਿਬ ਵਿਖੇ ਇਕੱਠੇ ਹੁੰਦੇ ਸੀ ਤੇ ਉਹ ਆਪਣਾ ਸਾਰਾ ਕੁਝ ਛੱਡ ਕੇ ਸਿਰਫ ਤੇ ਸਿਰਫ ਉਹਨਾਂ ਦੇ ਅੱਗੇ ਕੌਮ ਤੇ ਪੰਥ ਦੀ ਗੱਲ ਹੁੰਦੀ ਸੀ। ਤੇ ਜਿਹੜੀ ਗੱਲ ਤੁਸੀਂ ਕੀਤੀ ਆ ਕਿ ਜਦੋਂ ਤੱਕ ਕੌਮ ਦਾ ਜਥੇਦਾਰ, ਜਿਹੜਾ ਸੱਚੀ ਮੁੱਚੀ ਕੌਮ ਦਾ ਜਥੇਦਾਰ ਹੋਵੇ, ਉਹ ਸਾਡੇ ਕੋਲ ਨਹੀਂ ਹੋਊਗਾ, ਉਦੋਂ ਤੱਕ ਇਹ ਜਿਹੜੀ ਕੌਮ ਦੇ ਵਿੱਚ ਵੰਡ ਆ, ਕੌਮ 'ਚ ਫੁੱਟ ਆ, ਕੌਮ 'ਚ ਨਿਗਾਰ ਆ, ਇਹ ਨਿਰੰਤਰ ਜਾਰੀ ਰਹੂਗਾ। ਫਿਰ ਉਹ ਜਥੇਦਾਰ ਆ ਜਿਹੜਾ ਕੌਮ ਦਾ, ਅੱਜ ਜਦੋਂ ਕਿ ਲੋਕਤੰਤਰ ਆ, ਵੋਟ ਦਾ ਰਾਜ ਆ, ਇਹ ਅਜਿਹੇ ਸਮੇਂ 'ਚ ਇਹ ਜਿਹੜੇ ਕੌਮ ਦੇ ਜਥੇਦਾਰ ਦੀ ਜਿਹੜੀ ਸੰਭਾਵਨਾ ਵਾ, ਇਹਨੂੰ ਤੁਸੀਂ ਕਿਸ ਰੂਪ 'ਚ ਦੇਖਦੇ?
ਅੱਜ ਸਾਨੂੰ ਤਾਂ ਜਿੰਨੀਆਂ ਜਥੇਬੰਦੀਆਂ, ਧਾਰਮਿਕ ਜਥੇਬੰਦੀਆਂ, ਚਾਹੇ ਸਿਆਸੀ ਵੀ ਹੋ ਜਾਣ, ਕੋਈ ਗੱਲ ਨਹੀਂ, ਜਿਹੜਾ ਬੰਦਾ ਮਾਨਵਤਾ ਨੂੰ ਸਮਰਪਿਤ ਹੈ ਉਹ ਇਹਦੇ ਵਿੱਚ ਆਪਣੀ ਸ਼ਮੂਲੀਅਤ ਪਾ ਸਕਦਾ ਹੈ।
ਵੀ ਅੱਜ ਲੋੜ ਹੈ ਸਰਬੱਤ ਖਾਲਸੇ ਦੀ। ਉਹਦੇ ਵਿੱਚ ਇਹ ਕੋਈ ਜ਼ਰੂਰੀ ਨਹੀਂ ਗਾ ਵੀ ਫਲਾਨੀ ਜਥੇਬੰਦੀ ਨਹੀਂ ਆਈ ਤਾਂ ਲੋਕਾਂ ਦੇ ਹਿੱਤਾਂ ਨੂੰ ਦੇਖਣਾ, ਉਹ ਆਪਣਾ ਇੱਕ ਵਧੀਆ ਜਥੇਦਾਰ ਚੁਣਨ ਔਰ ਜਥੇਦਾਰ ਦੀ ਡਿਊਟੀ ਹੈ ਵੀ ਉਹਨੂੰ ਦੱਸਣ ਵੀ ਸਾਡੇ ਕੀ ਕੀ ਮੁੱਦੇ ਹੈ। ਜਿਵੇਂ ਅੱਜ ਸਾਡੇ ਪੰਜਾਬ ਦੇ ਮੁੱਦੇ ਚੱਲ ਰਹੇ ਆ, ਇਹ ਪਹਿਲਾਂ ਅੰਗਰੇਜ਼ਾਂ ਮੌਕੇ ਵੀ ਉਹੀ ਮੁੱਦੇ ਸੀ, ਅੱਜ ਵੀ ਉਹੀ ਮੁੱਦੇ ਆ। ਇਹ ਆਮ ਗਰੀਬ ਜਨਤਾ ਦੇ ਮੁੱਦੇ ਆ, ਇਹਨੂੰ ਸਿੱਖਾਂ ਦੇ ਮੁੱਦੇ ਕਹਿ ਕੇ ਸਿੱਖਾਂ ਨੂੰ ਕੁੱਟਣ ਮਾਰਨ ਤੱਕ ਹੀ ਸੀਮਿਤ ਰੱਖਿਆ ਇਹਨਾਂ ਨੇ। ਸੋ ਸਰਕਾਰ ਜਿਹੜੀ, ਜੇ ਅਸੀਂ ਆਪਣੀ ਸਰਕਾਰ ਬਣਾਉਂਦੇ ਹਾਂ, ਹਰ ਪਿੰਡ ਦੇ ਵਿੱਚ ਪੰਜ ਪੰਜ ਬੰਦੇ, ਚਾਹੇ ਉਹ ਕੋਈ ਵੀ ਧਰਮ ਨਾਲ ਸੰਬੰਧਿਤ ਹੋਣ, ਯਾਨੀ ਮਾਨਵਤਾ ਨੂੰ ਸਮਰਪਿਤ ਹੋਣ, ਉਹਨਾਂ ਬੰਦਿਆਂ ਦਾ ਇੱਕ ਮੈਜੋਰਟੀ ਬਣਾਈ ਜਾਵੇ, ਪੰਜ ਪੰਜ ਜਥੇ ਬਣਾਏ ਜਾਣ ਇੱਕ ਪਿੰਡ ਦੇ, ਜਿਹੜੇ ਹਰ ਇੱਕ ਬੰਦੇ ਨੂੰ, ਹਰ ਇੱਕ ਧਰਮ ਦੇ ਬੰਦੇ ਨੂੰ ਪੂਰਾ ਪੂਰਾ ਇਨਸਾਫ ਦੇਣ। ਅਤੇ ਇਹੀ ਆਪਾਂ ਜਥੇ, ਇਹਨਾਂ ਦੇ ਵਿੱਚੋਂ ਆਪਾਂ ਲੀਡਰ ਕੱਢਣੇ ਆ। ਜਿਵੇਂ ਬੰਦੇ ਬਹਾਦਰ ਨੇ ਮੁਗਲ ਸਲਤਨਤ ਮੌਕੇ ਆ ਕੇ ਇੱਥੇ ਰਾਜ ਕੀਤਾ, ਉਹਨੇ ਆਮ ਜਨਤਾ ਦੇ ਵਿੱਚੋਂ ਬੰਦੇ ਲਏ। ਜਿਵੇਂ ਕਹਿੰਦੇ ਵੀ ਖੇਸਾਂ ਵਾਲੇ ਰਾਜੇ ਕੀਤੇ, ਮੁਗਲਾਂ ਜ਼ਹਿਰ ਪਿਆਲੇ ਪੀਤੇ।
ਬੁੱਲ੍ਹੇ ਸ਼ਾਹ ਨੇ ਕਿਹਾ।
ਅੱਜ ਲੋੜ ਹੈ ਬਈ ਖੇਸਾਂ ਵਾਲੇ ਰਾਜੇ ਕਰਨੇ ਆ ਅਤੇ ਬਾਦਲਾਂ ਨੇ ਜ਼ਹਿਰ ਪਿਆਲੇ ਪੀ ਕੇ ਮਰਨਾ। ਸੋ ਇਹ ਸੁਚੱਜੀ ਲੋੜ ਆ ਸਾਨੂੰ ਇੱਕ ਮੁੱਠ ਹੋ ਕੇ ਇਕੱਠੇ ਕਰਨ ਦੀ।
ਮੀਨੀਆ ਸਾਹਿਬ, ਜਿਸ ਤਰ੍ਹਾਂ ਤੁਸੀਂ ਗੱਲ ਕੀਤੀ ਆ ਕਿ ਅੱਜ ਕੌਮ ਆ ਜਿਹੜੀ ਉਹ ਧਰਮ ਤੋਂ, ਸਿਧਾਂਤਾਂ ਤੋਂ ਦੂਰ ਹੋ ਗਈ, ਉਹਦੇ ਕਾਰਨ ਅੱਜ ਜਿਹੜੀ ਸਾਡੀ ਖੁਆਰੀ ਹੋ ਰਹੀ ਆ। ਸੋ ਜਿਹੜੀ ਹੁਣ ਤੁਸੀਂ ਅਗਲੀ ਗੱਲ ਕੀਤੀ ਆ ਕਿ ਇਹ ਜਿਹੜੇ ਖੇਸਾਂ ਵਾਲੇ ਜਾਂ ਕੰਬਲਾਂ ਵਾਲੇ, ਜਿਨ੍ਹਾਂ ਨੂੰ ਅਸੀਂ ਸਹੀ ਮਾਇਨਿਆਂ 'ਚ ਕਹੀਏ ਕਿ ਕਿਰਤੀ ਲੋਕ, ਕਿਉਂਕਿ ਸਿੱਖੀ ਦਾ ਮੁੱਢਲਾ ਸਿਧਾਂਤ ਆ ਕਿਰਤ ਕਰੋ, ਨਾਮ ਜਪੋ, ਵੰਡ ਛਕੋ। ਸੋ ਜਦੋਂ ਤੱਕ ਸਿੱਖੀ ਦੇ ਵਿੱਚ ਕਿਰਤੀ ਲੋਕ ਨੇ ਜਿਹੜੇ ਉਹ ਅਗਵਾਈ ਲਈ ਅੱਗੇ ਨਹੀਂ ਆਉਂਦੇ, ਤੁਹਾਡੇ ਕਹਿਣ ਤੋਂ ਭਾਵ ਇਹ ਆ ਕਿ ਕਿਰਤੀ ਲੋਕਾਂ ਦੀ ਅਗਵਾਈ ਆ ਜਿਹੜੀ ਉਹ ਕੌਮ ਨੂੰ ਬੇਹੱਦ ਜ਼ਰੂਰੀ ਆ। ਤੇ ਕਿਰਤੀ ਲੋਕ ਕੌਮ ਦੀ ਅਗਵਾਈ ਲਈ ਕਿੰਨਾ ਹਾਲਾਤਾਂ 'ਚ ਔਰ ਕਿਵੇਂ ਅੱਗੇ ਆ ਸਕਦੇ ਆ?
ਦੇਖੋ ਜੀ, ਇੱਕ ਪਿੰਡ ਨੂੰ ਅਸੀਂ ਇਕਾਈ ਮੰਨ ਲਈਏ, ਉਹਦੇ ਵਿੱਚ ਪੜ੍ਹੇ ਲਿਖੇ ਨੌਜਵਾਨ ਹੋ ਸਕਦੇ ਆ, ਠੀਕ ਹੈ। ਧਰਮ ਦਾ ਮੁੱਦਾ ਨਾ ਉਹਦੇ ਵਿੱਚ ਲਿਆ ਜਾਵੇ ਵੀ ਫਲਾਨਾ ਫਲਾਨੇ ਧਰਮ ਨਾਲ ਸੰਬੰਧ ਆ, ਧਮਕਾ ਔਕੇ ਨਾ, ਇਹ ਵੰਡੀਆਂ ਨਾ ਪਾਈਆਂ ਜਾਣ। ਸਾਰੇ ਭਰਾ ਇਕੱਠੇ ਹੋ ਕੇ ਆਪਦੇ ਪਿੰਡ ਦੇ ਮੁੱਦੇ ਦੇਖਣ ਵੀ ਕਿਹੜੇ ਕਿਹੜੇ ਆ। ਇੱਕ ਆਮ ਸਧਾਰਨ ਬੰਦੇ ਨੇ ਕੁਝ ਗਾਈਆਂ ਰੱਖ ਲਈਆਂ, ਅੱਜ ਉਹ ਦੁੱਧ ਤੋਂ ਬਣੀਆਂ ਚੀਜ਼ਾਂ ਐਕਸਪੋਰਟ ਕਰਦਾ ਔਰ ਸਾਰੇ ਪਿੰਡ ਨੂੰ ਉਹਨੇ ਫਰੀ ਗੈਸ ਦਿੱਤੀ ਹੋਈ ਆ ਆਪਣੇ ਪੱਲਿਓਂ ਪਾ ਕੇ। ਇਹੋ ਜਿਹੇ, ਹਾਂ ਬਿਲਕੁਲ, ਸਾਡੇ ਕੋਲ ਇਹੋ ਜਿਹੇ ਮੁੱਦੇ ਆ ਜਿਹੜੇ ਪੰਜਾਬ ਦੇ ਵਿੱਚ ਬਿਜਲੀ ਵੀ ਪੈਦਾ ਕਰ ਸਕਦੇ ਹਾਂ ਅਸੀਂ, ਹਰ ਚੀਜ਼ ਸਾਡੀ ਜਿਹੜੀ ਹੈ ਅਸੀਂ ਚੀਜ਼ ਪੈਦਾ ਵੀ ਕਰ ਸਕਦੇ ਹਾਂ, ਅਸੀਂ ਵੇਚ ਵੀ ਸਕਦੇ ਹਾਂ, ਫੂਡ ਪ੍ਰੋਸੈਸਿੰਗ ਦੀਆਂ ਲੱਗ ਸਕਦੀਆਂ ਫੈਕਟਰੀਆਂ, ਉਹਦੇ ਵਿੱਚ ਜਿਹੜੇ ਕਿਰਤੀ ਲੋਕ ਹੈ ਉਹ ਅੱਗੇ ਆ ਸਕਦੇ ਆ।
ਸੋ ਦਰਸ਼ਕੋ, ਅੱਜ ਦਾ ਸਾਡਾ ਮੁੱਦਾ ਸੀ ਸਿੱਖਾਂ ਦੇ ਤੇ ਜਦੋਂ ਤੱਕ ਕੌਮ ਔਰ ਜੋ ਵੱਖ ਸਾਰੀਆਂ ਦੀ ਯਾਦ ਨਾਲ ਅਖੀਰਲੇ ਰੂਪ ਦੇ ਵਿੱਚ ਸਾਰੀਆਂ ਨੂੰ ਲੈ ਕੇ
ਖਾਲਸਾ, ਵਾਹਿਗੁਰੂ ਜੀ ਕੀ ਫਤਿਹ।